ਧੰਨਵਾਦ ਤੁਹਾਡਾ ਸਾਰਿਆਂ ਦਾ ਹਨਾ ਬਾਈ, ਸਾਰਿਆਂ ਦੇ ਸਹਿਯੋਗ ਨਾਲ ਇਹ।
ਆ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਹੁਣ ਤੱਕ ਵੀ ਆਪੋ ਆਪਣੇ ਘਰਾਂ 'ਚ ਬੈਠੇ ਨੇ ਜੀ।
ਠੀਕ ਹੈ।
ਤੇ ਬਾਕੀ ਘੋੜੇ ਦੇ ਕਤੀੜਾ 'ਚ ਫਰਕ ਬਹੁਤ ਹੁੰਦਾ ਹੈ। ਸ਼ੇਰ ਹਮੇਸ਼ਾ ਇਕੱਲਾ ਹੀ ਰਹਿੰਦਾ ਹੈ, ਜੰਗਲ ਦਾ ਰਾਜਾ ਇਕੱਲਾ ਹੀ ਖਵਾਉਂਦਾ ਜੀ ਉਹ।
ਠੀਕ ਹੈ।
ਇਹ ਅੱਜ ਪੰਜਾਬ ਦੇ ਸੂਰਮਿਆਂ ਨੇ, ਆਪਦੇ ਪੰਜਾਬ ਦੇ ਯੋਧਿਆਂ ਨੇ ਅੱਜ ਦਿਖਾਤਾ ਵੀ ਅੱਜ ਪੰਜਾਬ ਸਾਰਾ ਇੱਕ ਆ। ਅੱਜ ਇਹੋ ਜਿਹਾ ਕੋਈ ਵੀ ਵਿਰਲਾ ਬੰਦਾ ਨਹੀਂ ਰਿਹਾ ਹੋਊਗਾ ਜਿਹੜਾ ਬਈ ਘਰਾਂ ਚੋਂ ਨਾ ਆਇਆ ਹੋਊਗਾ ਨਿਕਲ ਕੇ। ਬਈ ਅੱਜ ਧਰਨੇ 'ਚ ਅੱਜ ਜਾਨ ਪਾਤੀ, ਅੱਜ ਸਹੁੰ ਲੱਗੇ ਨਜ਼ਾਰਾ ਲਿਆਤਾ ਉਹਨਾਂ ਨੇ। ਅੱਜ ਬੜਕ ਲਲਕਾਰ ਮਾਰੀ ਆ ਵੀ ਅਸੀਂ ਤਾਂ ਦੱਬ ਲਾਂਗੇ ਅੱਜ। ਹਾਂ ਬਈ, ਜਦੋਂ ਦੀ ਸਾਡੀ ਉਮਰ ਆ, ਅਸੀਂ ਤਾਂ ਪਹਿਲੀ ਵਾਰ ਇਹੋ ਜਿਹਾ ਇਕੱਠ ਦੇਖਿਆ। ਇਹ ਇਕੱਠ ਨੇ ਵੀਰੇ ਨੀਂਦਾਂ ਉਡਾਤੀਆਂ। ਕੌਮ ਦੇ ਹੀਰੇ ਨੇ, ਅੱਜ ਪਤਾ ਲੱਗ ਗਿਆ ਵੀਰੇ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਆ ਵੀਰੇ ਇਹ।
ਜਿਹੜੀ ਹੁਣ ਮੋਰਚੇ 'ਚ ਜਾਨ ਪਈ ਹੈ ਨਾ, ਅੱਜ ਵਾਲੇ ਇਕੱਠ ਨੇ ਮੋਦੀ ਜੀ ਦੀ ਨੀਂਦ ਖਰਾਬ ਕਰ ਦੂਗਾ ਬਈ। ਉਹ ਮੋਦੀ ਨੀਂਦ ਉੱਡ ਜੂਗੀ ਵੀ ਇੰਨਾ ਇਕੱਠ ਪੰਜਾਬ 'ਚ ਕਿਵੇਂ ਹੋ ਗਿਆ। ਇੰਨਾ ਠਾਠਾ ਮਾਰਦਾ ਇਕੱਠ ਅਸੀਂ ਜ਼ਿੰਦਗੀ 'ਚ ਨਾ ਕਿਤੇ ਸੋਚਿਆ ਸੀ ਨਾ ਕਿਤੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਬਾਰਡਰ ਤੇ ਨਹੀਂ, ਯਾਨੀ ਕਿ ਟੋਲ ਪਲਾਜ਼ੇ ਤੇ। ਇੱਥੇ ਇੱਕ ਨਵੀਂ ਗੱਲ ਦੇਖਣ ਨੂੰ ਮਿਲੀ। ਆਪਾਂ ਹਮੇਸ਼ਾ ਟੋਲ ਪਲਾਜ਼ੇ ਵਾਲਿਆਂ ਨੂੰ ਜੇ ਕਹੀਏ ਗਾਲਾਂ ਹੀ ਦਿੰਦੇ ਹੁੰਦੇ ਆ ਵੀ ਯਾਰ ਉਹ ਆ ਗਿਆ ਟੋਲ ਪਲਾਜ਼ੇ, ਕਿਹੜੇ ਪਿੰਡ ਵਿੱਚ ਦੀ ਕਰੀਏ, ਕਿੱਥੋਂ ਦੀ ਲੰਘੀਏ, ਕੋਈ ਕਾਰਡ ਕਹਿੰਦਾ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ। ਪਰ ਜਿਹੜਾ ਆਹ ਟੋਲ ਪਲਾਜ਼ਾ, ਇੱਥੇ ਨਵੀਂ ਗੱਲ ਦੇਖਣ ਨੂੰ ਮਿਲੀ ਹੈ। ਨਾਲੇ ਤਾਂ ਬਾਈਆਂ ਨੇ ਟੋਲ ਪਲਾਜ਼ਾ ਫ੍ਰੀ ਕਰਿਆ ਹੋਇਆ ਹੈ, ਨਾਲੇ ਲਗਾਤਾਰ ਲੰਗਰ ਚਲਾ ਰਹੇ ਨੇ, ਦੇਖ ਸਕਦੇ ਹੋ ਕਿਸਾਨਾਂ ਲਈ। ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲੀ ਹੈ। ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਬਾਈਆਂ ਨਾਲ ਗੱਲਬਾਤ ਵੀ ਕਰਾਉਣੇ ਆ ਵੀ ਪਹਿਲੀ ਵਾਰੀ ਨਹੀਂ, ਆਪਾਂ ਦੁਖੀ ਹੁੰਨੇ ਆ ਟੋਲ ਪਲਾਜ਼ੇ ਤੋਂ 100 ਕਿਲੋਮੀਟਰ ਪਹਿਲਾਂ ਹੀ ਕਹਿਣ ਲੱਗ ਜਾਂਦੇ ਜਦੋਂ ਘਰੋਂ ਚੱਲਦੇ ਆ ਵੀ ਜਾਂ ਟੋਲ ਪਲਾਜ਼ਾ ਆਊ ਕਿੱਧਰ ਦੀ ਲੰਘੀਏ, 100 ਰੁਪਈਆ 200 ਲੱਗੂ ਗੱਡੀ ਨੂੰ, ਵੱਡੇ ਸਾਧਨ ਨੂੰ 400 800। ਇੱਥੇ ਕੋਈ ਬੱਸ ਲੰਘੇ, ਟਰੱਕ ਲੰਘੇ, ਨਾਲੇ ਤਾਂ ਫ੍ਰੀ ਕਰਤਾ, ਨਾਲੇ ਲੰਗਰ, ਦੁੱਧ ਦਾ ਲੰਗਰ, ਚਾਹ ਦਾ ਲੰਗਰ, ਬ੍ਰੈਡ ਪਕੌੜੇ, ਰੋਟੀ, ਕੀ ਕੀ ਦੱਸੀਏ, ਸਿਰਾ ਗੱਲਬਾਤ ਪਈ ਹੈ ਟੋਲ ਪਲਾਜ਼ਾ ਵਾਲੇ ਬਾਈਆਂ ਨੇ, ਨੌਜਵਾਨਾਂ ਨੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਟੋਲ ਪਲਾਜ਼ਾ ਖਨੌਰੀ ਜੋ ਕਿ ਫ੍ਰੀ ਵੀ ਕੀਤਾ ਹੋਇਆ ਲਗਾਤਾਰ ਬਹੁਤ ਸਮੇਂ ਤੋਂ, ਜਦੋਂ ਦਾ ਧਰਨਾ ਚੱਲ ਰਿਹਾ, ਮੋਰਚਾ ਚੱਲ ਰਿਹਾ ਹੈ MSP ਦਾ। ਹਾਂਜੀ ਬਾਈ ਜੀ, ਸਵਾਗਤ ਹੈ ਪਹਿਲਾਂ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਸ਼ੁਭ ਨਾਮ ਬਾਈ ਦਾ?
ਸੁਖਜੀਤ ਸਿੰਘ ਹੈ ਜੀ, ਮੈਂ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਦਾ ਸੂਬਾ ਮੀਤ ਪ੍ਰਧਾਨ ਹਾਂ ਜੀ।
ਸੂਬਾ ਮੀਤ ਪ੍ਰਧਾਨ।
ਬਾਈ ਜੀ।
ਕਿਵੇਂ ਦੇਖਦੇ ਹੋ ਮੋਰਚੇ ਨੂੰ, ਲਗਾਤਾਰ 10 ਮਹੀਨਿਆਂ ਤੋਂ ਚੱਲ ਰਿਹਾ ਹੈ?
ਬਾਈ ਜੀ, ਜਿਹੜੀ ਹੁਣ ਮੋਰਚੇ 'ਚ ਜਾਨ ਪਈ ਹੈ ਨਾ, ਅੱਜ ਵਾਲੇ ਇਕੱਠ ਨੇ ਮੋਦੀ ਜੀ ਦੀ ਨੀਂਦ ਖਰਾਬ ਕਰ ਦੂਗਾ ਬਾਈ। ਉਹ ਮੋਦੀ ਨੀਂਦ ਉੱਡ ਜੂਗੀ ਵੀ ਇੰਨਾ ਇਕੱਠ ਪੰਜਾਬ 'ਚ ਕਿਵੇਂ ਹੋ ਗਿਆ। ਇੰਨਾ ਠਾਠਾ ਮਾਰਦਾ ਇਕੱਠ ਅਸੀਂ ਜ਼ਿੰਦਗੀ 'ਚ ਨਾ ਕਿਤੇ ਸੋਚਿਆ ਸੀ ਨਾ ਕਿਤੇ। ਅੱਜ ਇੰਨਾ ਇਕੱਠ ਹੋ ਗਿਆ ਬਾਈ ਜੀ, ਛੱਡ ਦੋ ਗੱਲਾਂ। ਅੱਜ ਅਸੀਂ ਸਵੇਰ ਦੇ ਸੇਵਾ ਕਰ ਰਹੇ ਹਾਂ 8 ਵਜੇ ਤੋਂ, ਸੰਗਤ ਸ਼ਾਮ ਤੱਕ ਵੀ ਜਾਰੀ ਹੈ ਬਾਈ ਜੀ। ਇੰਨਾ ਕਿਤੇ ਇਕੱਠ ਦੇਖੀ ਨਹੀਂ ਅਸੀਂ ਜ਼ਿੰਦਗੀ 'ਚ।
ਇਹ ਟੋਲ ਪਲਾਜ਼ਾ ਤੁਸੀਂ ਨੇ ਫ੍ਰੀ ਕਰਿਆ ਹੋਇਆ?
ਹਾਂਜੀ ਹਾਂ, ਫ੍ਰੀ ਕੀਤਾ ਹੋਇਆ ਬਾਈ ਕਿਸਾਨੀ ਦੀ ਹਮਾਇਤ ਦੇ ਲਈ।
ਨਾ ਇੱਕ ਪਾਸੇ ਟੋਲ ਪਲਾਜ਼ਾ ਤੁਸੀਂ ਫ੍ਰੀ ਕਰਿਆ ਇਹ ਖਨੌਰੀ ਵਾਲਾ, ਤੇ ਇੱਕ ਪਾਸੇ ਦੁੱਧ ਦੀ ਸੇਵਾ ਵੀ ਕਰ ਰਹੇ ਹੋ, ਇਹ ਕਿਵੇਂ ਸੰਭਵ ਹੋ ਰਿਹਾ ਹੈ?
ਬਾਈ ਜੀ, ਬਾਬੇ ਨਾਨਕ ਦਾ 20 ਰੁਪਏ ਦਾ ਚਲਾਇਆ ਹੋਇਆ ਲੰਗਰ ਹੁਣ ਤੱਕ ਚੱਲ ਰਿਹਾ ਬਾਈ। ਇਹ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਪਤਾ ਨਹੀਂ ਕਿੱਥੋਂ ਕਿਵੇਂ ਹੋ ਜਾਂਦਾ ਇਹ, ਪਰ ਚੱਲ ਰਿਹਾ। 26 27 ਦਿਨ ਹੋ ਗਏ ਬਾਈ ਜੀ ਅੱਜ ਆਪਾਂ।
ਦੇਖ ਸਕਦੇ ਹੋ ਵੀ ਟੋਲ ਪਲਾਜ਼ਾ ਦੇ ਮੁਲਾਜ਼ਮ ਨੇ, ਦੇਖ ਸਕਦੇ ਹੋ ਸੇਵਾ।
ਦੁੱਧ ਦੀ ਸੇਵਾ ਵੀ ਕਰ ਰਹੇ ਨੇ ਤੇ ਟੋਲ ਪਲਾਜ਼ਾ ਵੀ ਫ੍ਰੀ ਕਰਤਾ। ਸਭ ਤੋਂ ਵੱਡੀ ਗੱਲ ਤਾਂ ਇਹ ਵੀ ਦੇਖ ਸਕਦੇ ਹੋ ਇੱਧਰ ਤਸਵੀਰਾਂ ਵੱਡੀ, ਇੱਧਰ ਜਾਮ ਵੀ ਅੱਜ ਵੱਡਾ, ਇਹਨਾਂ ਨੂੰ ਦੁੱਧ ਵੀ ਪਿਆ ਰਹੇ ਨੇ, ਬਿਸਕੁਟ ਵੀ ਖਵਾ ਰਹੇ ਨੇ। ਤੇ ਇਹ ਫਿਰ ਜਿਵੇਂ ਆਪਾਂ ਕਹਿੰਦੇ ਸੈਂਟਰ ਦਾ ਮਹਿਕਮਾ ਟੋਲ ਪਲਾਜ਼ਾ, ਤੁਹਾਡੇ ਤੇ ਉਹ ਗੱਲ ਨਹੀਂ ਆਉਂਦੀ ਹੈਗੀ ਵੀ ਤੁਸੀਂ?
ਨਾ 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 ਬਾਈ, ਅੱਗੇ ਕੰਪਨੀਆਂ ਪ੍ਰਾਈਵੇਟ ਲੈ ਲੈਂਦੇ ਨੇ ਅਦਾਰੇ ਕੋਈ ਠੇਕੇ ਦੇ, ਉਹਦੇ ਕਾਰਨ ਸਾਡਾ ਭਾਈਚਾਰਾ ਇਹਨਾਂ ਨਾਲ ਬਹੁਤ ਵਧੀਆ ਕੋਆਪਰੇਟ ਆਪਸ 'ਚ ਇੱਕ ਦੂਜੇ ਨਾਲ ਕਰਕੇ ਰੱਖਦੇ ਆ, ਸਾਨੂੰ ਕੋਈ ਦਿੱਕਤ ਨਹੀਂ।
ਠੀਕ ਹੈ,
ਇਹ ਵੀ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ, ਕਿਉਂਕਿ ਆਪਣੇ ਲਈ ਕਿਸਾਨ ਆਗੂ ਕਿੰਨੀਆਂ ਕੁਰਬਾਨੀਆਂ ਕਰਨ ਨੂੰ ਤਿਆਰ ਨੇ, ਆਪਣੀ ਜਾਨ ਜੋਖਮ ਤੇ ਲਾ ਕੇ। ਵਖਰੇਵੇਂ ਅਲੱਗ-ਅਲੱਗ ਹੋ ਸਕਦੇ ਨੇ। ਮੈਂ ਤਾਂ ਕਹਿਣਾ ਬਈ ਅੱਜ ਆਪਣੇ ਪੰਜਾਬ ਨੂੰ ਹੋਂਦ, ਆਪਣੀ ਜੇ ਪੰਜਾਬ ਦੀ ਆਪਾਂ ਹੋਂਦ ਬਚਾਉਣੀ ਹੈ, ਫਸਲਾਂ ਦੀਆਂ ਨਸਲਾਂ ਬਚਾਉਣੀਆਂ ਨੇ, ਤਾਂ ਆਪਾਂ ਨੂੰ ਇਕਜੁੱਟ ਹੋਣਾ ਪਊਗਾ। ਕੋਈ ਗੱਲ ਨਹੀਂ, ਤੁਹਾਡੇ ਮਸਲੇ ਨੇ ਭਾਈ ਤੁਸੀਂ ਬਾਅਦ ਚ ਦੇਖ ਲਿਓ, ਪਰ ਆਪਾਂ ਨੂੰ ਇਕਜੁੱਟ ਹੋ ਕੇ ਅੱਜ ਪੰਜਾਬ ਬਚਾਉਣ ਦੀ ਲੋੜ ਹੈ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰੀ ਜਥੇਬੰਦੀਆਂ ਨੂੰ ਵੀ ਭਾਈ ਇਕਜੁੱਟ ਹੋ ਕੇ ਖਨੌਰੀ ਦੇ ਸ਼ੰਭੂ ਬਾਰਡਰ ਪਹੁੰਚੋ, ਤਾਂ ਆਪਾਂ ਆਪਣਾ ਪੰਜਾਬ ਬਚਾ ਸਕੀਏ। ਜੇ ਆਪਣੀਆਂ ਜ਼ਮੀਨਾਂ ਬਚਣਗੀਆਂ ਤਾਂ ਹੀ ਆਪਾਂ ਅੱਗੇ ਲੀਡਰ ਹੋਵਾਂਗੇ, ਠੀਕ ਹੈ ਨਾ?
ਠੀਕ ਹੈ।
ਜੇ ਜ਼ਮੀਨਾਂ ਰਹੀਆਂ ਫਿਰ ਆਪਾਂ ਕਾਹਦੇ ਕਿਸਾਨ ਲੀਡਰ ਹੋਵਾਂਗੇ ਬਾਈ?
ਦੇਖ ਸਕਦੇ ਹੋ ਵੀ ਇੱਕ ਟੋਲ ਪਲਾਜ਼ਾ ਦੇ ਮੁਲਾਜ਼ਮ ਨੇ ਜਿਹੜੇ ਜਥੇਬੰਦੀ ਦੇ ਆਗੂ ਨੇ, ਉਹ ਗੱਲ ਕਹਿ ਰਹੇ ਨੇ, ਇਹ ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ ਗੱਲ ਨੂੰ?
ਵੈਸੇ ਚਲੋ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਹੁਣ ਤੱਕ ਵੀ ਆਪੋ ਆਪਣੇ ਘਰਾਂ 'ਚ ਬੈਠੇ ਨੇ ਜੀ।
ਠੀਕ ਹੈ,
ਤੇ ਬਾਕੀ ਘੋੜੇ ਦੇ ਕਤੀੜਾਂ 'ਚ ਫਰਕ ਬਹੁਤ ਹੁੰਦਾ ਹੈ, ਸ਼ੇਰ ਹਮੇਸ਼ਾ ਇਕੱਲਾ ਹੀ ਰਹਿੰਦਾ ਹੈ, ਜੰਗਲ ਦਾ ਰਾਜਾ ਇਕੱਲਾ ਹੀ ਖਵਾਉਂਦਾ ਜੀ ਉਹ।
ਠੀਕ ਹੈ,
ਅੱਜ ਡੱਲੇਵਾਲ ਸਾਹਿਬ ਇਕੱਲੇ ਹੀ ਨੇ ਜੀ। ਠੀਕ ਹੈ, ਚਲੋ ਸੰਗਤ ਦਾ ਭਰਵਾਂ ਹੁੰਗਾਰਾ ਮਿਲਿਆ ਅੱਜ, ਇੰਨੇ ਜੋਸ਼ ਨੂੰ ਦੇਖ ਕੇ ਲੱਗਦਾ ਵੀ ਗੋਡੇ 90% ਟੇਕ ਜੂਗੀ ਸਰਕਾਰ ਅੱਜ ਇੰਨੇ ਰਸ਼ ਨੂੰ ਦੇਖ ਕੇ।
ਠੀਕ ਹੈ,
ਬਾਕੀ ਸੰਗਤ ਦਾ ਜਿਵੇਂ ਜਿਵੇਂ ਹੁੰਗਾਰਾ ਮਿਲੀ ਜਾਊਗਾ ਬਾਈ, ਉਸ ਉਸ ਤਰ੍ਹਾਂ ਚੱਲੀ ਜਾਵਾਂਗੇ ਜੀ।
ਠੀਕ।
ਜਿੱਧਰ ਪਤਾ ਹੀ ਲੱਗ ਗਿਆ ਵੀ ਅੱਜ ਕਿੱਧਰ ਪੱਖ ਹੁੰਦਾ ਕਿੱਧਰ ਨਹੀਂ ਇਕੱਠਾ। ਇਹ ਅੱਜ ਪੰਜਾਬ ਦੇ ਸੂਰਮਿਆਂ ਨੇ, ਆਪਦੇ ਪੰਜਾਬ ਦੇ ਯੋਧਿਆਂ ਨੇ ਅੱਜ ਦਿਖਾਤਾ ਵੀ ਅੱਜ ਪੰਜਾਬ ਸਾਰਾ ਇੱਕ ਆ। ਅੱਜ ਇਹੋ ਜਿਹਾ ਕੋਈ ਵੀ ਵਿਰਲਾ ਬੰਦਾ ਨਹੀਂ ਰਿਹਾ ਹੋਊਗਾ ਜਿਹੜਾ ਬਈ ਘਰਾਂ ਚੋਂ ਨਾ ਆਇਆ ਹੋਊਗਾ ਨਿਕਲ ਕੇ। ਬਈ ਅੱਜ ਧਰਨੇ 'ਚ ਅੱਜ ਜਾਨ ਪਾਤੀ, ਅੱਜ ਸਹੁੰ ਲੱਗੇ ਨਜ਼ਾਰਾ ਲਿਆਤਾ ਪੰਜਾਬ ਨਾਲ। ਜਿੰਨੇ ਵੀ ਅੱਜ ਸਟੇਟਾਂ 'ਚ ਆਪਣੇ ਸੰਗਤ ਆਈ ਆ, ਉਹਨਾਂ ਨੇ ਅੱਜ ਬੜਕ ਲਲਕਾਰ ਮਾਰੀ ਆ ਵੀ ਅੱਜ ਤਾਂ ਦੱਬ ਲਾਂਗੇ। ਅੱਜ ਪੰਜਾਬ ਦੇ ਨੌਜਵਾਨਾਂ ਨੇ, ਬਜ਼ੁਰਗ ਇਹੋ ਜਿਹਾ ਕੋਈ ਵੀ ਵੀਰੇ ਰਿਹਾ ਨਹੀਂ ਹੋਣਾ ਜਿਹੜਾ ਧਰਨੇ ਦੇ ਵਿੱਚ ਨਾ ਆਇਆ ਹੋਊਗਾ।
ਅੱਜ 10 ਮਹੀਨਿਆਂ 'ਚ ਪਹਿਲੀ ਵਾਰੀ ਦੇਖਿਆ ਏਡਾ।
ਵੀਰੇ ਮੈਂ ਕਿਹਾ ਬਈ ਜਦੋਂ ਦੀ ਸਾਡੀ ਉਮਰ ਆ, ਅਸੀਂ ਤਾਂ ਪਹਿਲੀ ਵਾਰ ਇਹੋ ਜਿਹਾ ਇਕੱਠ ਦੇਖਿਆ। ਇਹ ਇਕੱਠ ਨੇ ਵੀਰੇ ਨੀਂਦਾਂ ਉਡਾਤੀਆਂ। ਆਪਣੇ ਹੋਂਦ ਨੂੰ ਬਚਾਉਣ ਦੇ ਲਈ, ਆਪਣੀ ਪੰਜਾਬ ਦੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਸਰਦਾਰ ਡੱਲੇਵਾਲ ਸਾਹਿਬ ਆਪਣੀ ਬੈਠੇ ਹੋਏ ਨੇ ਮਰਨ ਵਰਤ ਦੇ। ਅਸੀਂ ਰੋਜ਼ ਦੇਖਦੇ ਹਾਂ ਵੀ ਇੰਨਾ ਇਕੱਠ ਕਦੇ ਜ਼ਿੰਦਗੀ 'ਚ ਦੇਖਣਾ ਨਹੀਂ, ਪਰ ਇਹ ਅੱਜ ਇਹ ਬੜਕ ਨੇ, ਇਹ ਪੰਜਾਬ ਦੇ ਸੂਰਮੇ ਨੇ, ਯੋਧਿਆਂ ਨੇ, ਇਹ ਕੌਮ ਦੇ ਹੀਰੇ ਨੇ। ਅੱਜ ਪਤਾ ਲੱਗ ਗਿਆ ਵੀਰੇ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਆ ਵੀਰੇ। ਇਹ ਫੌਜ ਨੇ ਅੱਜ ਐਂ ਦਿਖਾਤਾ ਵੀ ਮੋਦੀ ਨੂੰ ਅੱਜ ਐਂ ਪਤਾ ਲੱਗ ਜੂਗਾ ਵੀ ਇਹ ਇਕੱਠ ਕਿੱਥੋਂ ਨਿਕਲ ਕੇ ਆ ਗਿਆ। ਇਹਨੂੰ ਉਮੀਦ ਨਹੀਂ ਸੀ ਵੀ ਅੱਜ ਇੰਨਾ ਇਕੱਠ ਹੋ ਜਾਊਗਾ, ਪਰ ਜਿਹੜੇ ਅੱਜ ਇਕੱਠ ਨੇ ਇਹ ਕਰਤਾ ਵੀਰੇ, ਉਹ ਦੂਜਾ ਲੀਡਰ ਜਿਹੜੇ ਲੀਡਰ ਹੋਰ ਵੀ ਨੇ ਉਹ ਦੇਖਦੇ ਹੋਣੇ ਵੀ ਅੱਜ ਇੰਨਾ ਵੱਡਾ ਇਕੱਠ ਆ। ਇਹ ਇਕੱਠ ਨੇ ਵੀਰੇ ਬੜਕਾਂ ਮਾਰਦੇ ਇਕੱਠ ਨੇ ਅੱਜ ਸੰਸਾਰ ਦੇ ਵਿੱਚ ਇੱਕ ਜਿੱਤ ਹਾਸਲ ਕਰਤੀ। ਅੱਜ ਪੰਜਾਬ ਦਾ ਏਕਾ ਦਿਖਾਤਾ ਵੀ ਪੰਜਾਬ ਦੇ ਸੂਰਮੇ ਸਾਰੇ ਇੱਕ ਨੇ। ਜਦੋਂ ਪੰਜਾਬ ਤੇ ਕੋਈ ਕਿਸੇ ਚੀਜ਼ ਦੀ ਭਾਰੀ ਪੈਂਦੀ ਆ ਤਾਂ ਬਈ ਉਹ ਨਾਲ ਖੜਦੇ ਨੇ।
ਅੱਜ ਦਿਖਾਤਾ ਬਾਈ, ਡਰਨਾ ਨਹੀਂ, ਅਸੀਂ ਨਾਲ ਆ ਤੁਹਾਡੇ, ਅਸੀਂ ਇਦਾਂ ਹੀ ਹੌਸਲੇ ਦਿੰਦੇ ਰਹਾਂਗੇ। ਅੱਜ ਸਾਰੇ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਦੇ ਵੱਲੋਂ ਲਗਾਤਾਰ ਲੰਗਰ ਦੀ ਸੇਵਾ ਚੱਲ ਰਹੀ ਹੈ 25-26 ਦਿਨਾਂ ਤੋਂ ਵੀਰੇ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਹੌਸਲੇ ਦੇ ਨਾਲ ਆ। ਇਹ ਵੀਰੇ ਇੱਕ ਬਹੁਤ ਵੱਡੀ ਜਿੱਤ ਆ ਅੱਜ। ਇਹ ਪੰਜਾਬ ਦਾ ਏਕਾ ਦਿਖਾਤਾ ਵੀ ਜਦੋਂ ਪੀੜ ਪੈਂਦੀ ਤਾਂ ਅਸੀਂ ਇਕੱਠੇ ਹੁੰਨੇ ਆ, ਐ ਨਹੀਂ ਹੈਗਾ ਵੀ ਅਸੀਂ ਅੱਡ ਅੱਡ ਹੁੰਨੇ ਆ।
ਇਸੇ ਤਰ੍ਹਾਂ ਇਕੱਠੇ ਰਹਾਂਗੇ। ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਧਵਾਣੇ ਵਾਲੇ ਜਿਵੇਂ ਗਰਾਂ ਦੇ ਉੱਤੇ ਇਕੱਠ ਹੋ ਰਿਹਾ ਸੀ, ਉਹ ਗਲਤ ਗੱਲ ਹੈ। ਇੱਕ ਤੇ ਬੰਦਾ ਆਪਣੀ ਜਾਨ ਦੇ ਰਿਹਾ ਹੈ ਕਿਸਾਨੀ ਪਿੱਛੇ ਤੇ ਉਹ ਉੱਧਰ ਜਾ ਰਹੇ ਨੇ, ਇਹ ਇਹਨਾਂ ਲਈ ਚੰਗੀ ਗੱਲ ਨਹੀਂ ਹੈਗੀ ਜੀ। ਇੱਥੇ ਬਾਰਡਰ ਤੇ ਆਉਣਾ ਚਾਹੀਦਾ ਸੀ।
ਬਾਰਡਰ ਤੇ ਆਉਣਾ ਚਾਹੀਦਾ ਸੀ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ! ਪੰਜਾਬ ਦਾ ਏਕਾ ਜਿੰਦਾਬਾਦ, ਜਿੰਦਾਬਾਦ! ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ! ਪੰਜਾਬ ਦਾ ਏਕਾ ਜਿੰਦਾਬਾਦ, ਜਿੰਦਾਬਾਦ! ਨੌਜਵਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।